ਇਹ ਵਲੋਗ ਆਪਣਾ ਐਂਡ ਤੱਕ ਦੇਖਿਓ। ਇਹ ਵਲੋਗ 'ਚ ਆਪਾਂ ਗੱਲਾਂ ਵਧੀਆ ਹੀ ਕਹੀਆਂ ਸਾਰੀਆਂ, ਕਿੰਨਾਂ ਨੇ ਸਹੀ ਸਮਝਣਾ ਸਮਝਣ। ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਕਿਵੇਂ ਗੱਡੀਆਂ ਤੁਹਾਨੂੰ ਤਿੰਨੇ ਵਧੀਆ ਲੱਗੀਆਂ ਜਾਂ ਨਹੀਂ। ਕੀ ਹਾਲ ਆ ਬਾਈ ਸਾਰਿਆਂ ਦਾ? ਲੈ ਵੀ ਅੱਜ ਦੀ ਵਲੋਗ ਦੀ ਸ਼ੁਰੂਆਤ ਹੋ ਗਈ ਆ। ਤਾਂ ਮੁੰਡੇ ਗੱਡੀਆਂ ਲਾਉਣ ਦੇ ਆ ਖੱਤੇ 'ਚ, ਕਹਿੰਦੇ ਸੀ ਕੱਢੀਏ ਰੀਲਾਂ ਵੀ ਪਾਈਏ ਇੰਸਟਾਗ੍ਰਾਮ ਤੇ, ਤੇ ਬਾਕੀ ਕਹਿੰਦਾ ਵਲੋਗ ਵੀ ਪਾਉਣਾ ਆਪਾਂ ਨਾ, ਤੇ ਵਲੋਗ ਆਪਾਂ ਪਾਉਣਾ ਸੀ ਤਾਂ ਹੀ। ਤੇ ਕਈ ਬੰਦੇ ਆਪ ਨੂੰ ਮੈਸੇਜ ਕਾ ਕਮੈਂਟ ਕਰਦੇ ਸੀ ਗਲਤ, ਕਹਿੰਦੇ ਇਦਾਂ ਉਦਾਂ। ਮੈਂ ਕਿਹਾ ਬਾਈ ਆਪਣੇ ਪੱਲੇ ਕੁਛ ਵੀ ਨਹੀਂ ਹੈਗਾ ਮੇਰਾ ਵੀਰ ਹਨਾ, ਜੋ ਕਹਿਣਾ ਕਹੀ ਜਾਓ, ਆਪਾਂ ਹੁਣ ਕਿਸੇ ਦਾ ਜਵਾਬ ਦੇਣਾ ਹੀ ਨਹੀਂ ਕਰਨਾ। ਅੱਜ ਹੀ ਦੇਣਾ, ਆਹੋ ਵਲੋਗ 'ਚ ਦੇਣਾ ਜਵਾਬ, ਗਾਂਹ ਫਿਰ ਦੇਣਾ ਹੀ ਨਹੀਂ ਕਰਨਾ ਕੋਈ ਵੀ ਜਵਾਬ। ਤੇ ਬਾਕੀ ਮੇਰਾ ਵੀਰ ਅੱਗੇ ਆਪਣਾ ਵਧੀਆ ਸਾਰਾ ਕੁਛ। ਵਲੋਗ ਆਪਣਾ ਐਂਡ ਤੱਕ ਦੇਖਿਓ। ਇਹ ਵਲੋਗ 'ਚ ਆਪਾਂ ਗੱਲਾਂ ਵਧੀਆ ਹੀ ਕਹੀਆਂ ਸਾਰੀਆਂ, ਕਿੰਨਾਂ ਨੇ ਸਹੀ ਸਮਝਣਾ ਸਮਝਣ, ਕਿੰਨਾਂ ਨੇ ਗਲਤ ਸਮਝਣਾ ਉਹ ਵੀ ਸਮਝੀ ਜਾਣ ਹਨਾ। ਨਾਲੇ ਸੁੱਖੇ ਆਪਾਂ ਕਿਸੇ ਨੂੰ ਕਹਿਣਾ ਕਾਤੋਂ, ਕਈਆਂ ਨੂੰ ਭਰਾਵਾ ਲੱਗਣ ਦਾ ਮੈਂ ਇੱਕ ਪਿਛਲਾ ਵਲੋਗ ਪਾਇਆ ਨਹੀਂ, ਉਹ ਬੰਦੇ ਕਹੀ ਜਾਂਦੇ ਕਿ ਸਾਨੂੰ ਸੁਣਾਇਆ ਵਾ ਇਦਾਂ ਉਹ ਤਾਂ, ਮੈਂ ਆਪਾਂ ਨਹੀਂ ਕਿਸੇ ਨੂੰ ਸੁਣਾਇਆ।
ਹੂੰ। ਬਿਲਕੁਲ ਹਾਂ ਹਾਂ। ਉਹਨਾਂ ਨੂੰ ਸੁਣਾਉਣਾ ਕਾਹਤੋਂ ਆ, ਬਿਲਕੁਲ ਬਿਲਕੁਲ।
ਤੇ ਇਹੋ ਤਾਂ ਗੱਲ ਆ, ਆਪਾਂ ਅੱਗੇ ਵੀ ਇਕੱਠੇ ਹੀ ਤੇ ਅੱਗੇ ਵੀ ਇਕੱਠੇ ਹੀ ਰਹਿਣਾ। ਤੇ ਅੱਗੇ ਲੱਗ ਚੱਕਰ ਇਹ ਸੀ, ਸੁੱਖਾ ਮਾਰਾ ਬਿਜੀ ਸੀ ਕੰਮ 'ਚ, ਤੇ ਨਾਲੇ ਸੁੱਖੇ ਦੀਆਂ ਹੈਗੀਆਂ ਦੋ ਤਿੰਨ ਟੈਨਸ਼ਨਾਂ ਵੀ ਉਦੋਂ ਇਹਨੂੰ, ਤੇ ਇਹ ਮਾਰਾ ਆਪਣੇ ਪਿੰਡ ਰਿਹਾ ਉਦੋਂ, ਤੇ ਕਈਆਂ ਨੂੰ ਲੱਗਾ ਕਿਤੇ ਇਹਨਾਂ ਦੀ ਯਾਰੀ ਯੂਰੀ ਟੁੱਟ ਗਈ ਆ ਤੇ ਇਦਾਂ ਹੀ ਆ, ਪਰ ਉਹ ਵਾਲਾ ਚੀਜ਼ ਹੂੰ
ਹੂੰ ਹੂੰ ਹੂੰ ਹੂੰ ਹੂੰ। ਹੂੰ, ਹਾਂ, ਖਤਮ ਹੋ ਗਿਆ ਇਹਨਾਂ ਦਾ ਕੰਮ।
ਨਹੀਂ, ਉਹ ਵਿੱਚ ਉਦਾਂ ਹੀ ਭਰਾਵਾ ਜਨਾਨੀ ਵਰਗੂ ਗੱਲਾਂ ਹੀ ਕਰੀ ਗਏ ਆ, ਇਦਾਂ ਹੋ ਗਿਆ, ਆਹ ਹੋ ਗਿਆ।
ਕਿੱਦਾਂ?
ਮੈਂ ਕਿਹਾ ਭਰਾਵਾ ਉਹਦਾ ਆਪਣੇ ਕੰਮਾਂ 'ਚ ਹੀ ਬਿਜੀ, ਉਹਦੇ ਟੂਰਨਾਮੈਂਟ ਤੇ ਕਿਤੇ ਗਿਆ ਪਿਆ ਸੀ।
ਬਿਲਕੁਲ ਬਿਲਕੁਲ।
ਆਹੋ ਇਹੋ ਤੇ ਗੱਲ ਵਾ।
ਹੂੰ।
ਚੱਲ ਕੋਈ ਨਾ ਕਹੀ ਜਾਂਦੇ, ਆਪਾਂ ਕਿਆ ਕੁਛ ਹੋ ਗਿਆ ਇਦਾਂ ਜੇ ਕਹਿ ਤਾ ਫਿਰ ਕੀ ਆ, ਕਹਿਣਾ ਕਿ ਕੋਈ ਵੱਖ ਹੋ ਜਾਂਦਾ।
ਨਾ ਇਹ ਤਾਂ ਗੱਲ ਹੈਗੀ ਆ।
ਬਿਲਕੁਲ ਬਿਲਕੁਲ। ਗੱਡੀਆਂ ਟ੍ਰੈਂਡਿੰਗ 'ਚ ਮੈਂ ਹੀ ਤਿੰਨੇ ਹੀ ਆ ਹਨਾ।
ਤਿੰਨੇ ਗੱਡੀਆਂ ਤੋਂ ਇੱਕ ਇਹ ਵੀ ਆ ਫੁੱਲ ਪਹਿਲੇ ਤੇ ਆ, ਦੂਜੀ ਵੀ ਪਹਿਲੇ ਤੇ ਆ, ਤੀਜੀ ਵੀ ਪਹਿਲੇ ਤੇ ਹੀ ਆ।
ਹਾਂ, ਪਹਿਲੇ ਤੇ ਹੀ ਆ, ਹਾਂ ਕੰਬੈਨਾਂ ਦਾ ਬਿਲਕੁਲ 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 ਸਹੀ।
ਤੇ ਗੱਡੀਆਂ ਆਪਾਂ ਰੱਖੀਆਂ ਵੀ ਉਹੋ ਹੀ ਆ, ਫੁੱਦੂ ਗੱਡੀ ਵਿੱਚ ਹੈ ਵੀ ਨਹੀਂ ਕਿ ਕੋਈ
ਸਹੀ ਗੱਲ ਆ।
ਤੇ ਉਹ ਸਹੀ ਗੱਲ, ਫੁੱਦੂ ਲੈ ਕੇ ਵੀ ਨਹੀਂ ਆਉਣੀ ਗੀ।
ਨਾ। ਉਹ
ਨਾ ਗੱਡੀ ਨਾ ਬੰਦਾ।
ਨਾ,
ਬੰਦਾ ਤੇ ਸੋਚ ਹੀ ਲਿਆ ਵਾ ਹੁਣ ਤੇ, ਬੰਦੇ ਹੁਣ ਰੱਖਣੇ ਉਹ ਗੱਲ ਹੀ ਆ ਮੇਨ ਮੇਨ ਹੀ ਬਸ।
ਬਿਲਕੁਲ
ਆਹੋ
ਬਾਕੀ ਆਪਾਂ ਦੱਸਿਆ ਵਾ, ਗੱਲਾਂ ਕੀ ਮਰਜ਼ੀ ਹੋਈ ਜਾਣ ਵਿੱਚ,
ਇਹੋ ਤੇ ਗੱਲ ਵਾ, ਬੰਦੇ ਸਾਰੇ ਹੁਣ ਵਧੀਆ ਰੱਖਣੇ।
ਹਨਾ।
ਨਹੀਂ ਸਹੀ ਆ ਸੁੱਖੇ, ਸਹੀ ਆ, ਸਾਰਿਆਂ ਦਾ ਪਤਾ ਲੱਗ ਗਿਆ ਈ ਓ ਹਨਾ।
ਬਿਲਕੁਲ ਬਿਲਕੁਲ। ਹੂੰ।
ਆਉਣਾ ਅੱਜ ਗੈਰੀ ਨੇ ਵੀ ਹੈਗਾ ਸੀ, ਗੈਰੀ ਚੱਲ ਗਿਆ ਅੰਮ੍ਰਿਤਸਰ,
ਆਹੋ, ਉਹ ਕਹਿੰਦਾ ਅੰਮ੍ਰਿਤਸਰ ਆ।
ਉਹ ਅੰਮ੍ਰਿਤਸਰ ਚੱਲ ਗਿਆ ਵਾ।
ਹੂੰ।
ਤੇ ਬਾਕੀ ਚਲੋ ਕੋਈ ਨਾ। ਤੇ ਹੋਰ ਸੁਣਾ ਵੀ ਗੱਲਬਾਤ।
ਗੱਲਬਾਤ ਬਸ ਨਜ਼ਾਰੇ।
ਆਹ ਲੋਕੀ ਕਹਿੰਦੇ ਨੇ ਪਿੰਡ ਜ਼ਿਆਦਾ ਨਹੀਂ ਆਉਣ ਲੱਗ ਗਏ ਹੁਣ।
ਤੇ ਪਰ ਰਹੀਦਾ ਹੀ ਆਪਾਂ ਪਿੰਡ ਵਾ, ਜ਼ਿਆਦਾ ਰਹਿਣਾ ਕਿੱਥੇ ਆਪਾਂ।
ਨਹੀਂ, ਪਿੰਡ ਜ਼ਰੂਰੀ ਆ ਨਾਲੇ ਤੂੰ ਕਹਿ।
ਆਹੋ ਹੁਣ ਆਪਣੀ ਉਹ ਆਦਤ ਹੋਇਆ ਵਾ, ਆਪਾਂ ਸ਼ਹਿਰ ਚੱਲ ਗਏ ਤਾਂ ਪਿੰਡ ਆਉਣਾ ਹੀ ਨਹੀਂ।
ਹਾਂ, ਜਿੱਥੇ ਉੱਠਿਆ ਪਿਆ ਲੱਗੀ।
ਆਹੋ,
ਗੱਲ ਤੇ ਇਹ ਆ, ਕਈ ਬਹਿ ਗਏ ਆਸੇ ਪਾਸੇ ਬਹਿ ਗਏ, ਭੈਣ ਦੀਆਂ ਗੱਲਾਂ ਇਦਾਂ ਦੀਆਂ ਕਰਦੇ, ਛੱਡ ਹੀ ਗੱਲ ਤੇ। ਗੱਲ ਤੇ ਇਹ ਆ ਨਾ।
ਸਹੀ ਗੱਲ ਆ।
ਪਰ ਮੈਂ ਤਾਂ ਇੱਕ ਵੇਖਿਆ ਗੱਡੀ ਦੀ ਗ੍ਰਿਲ ਸੁੱਖੇ ਨੇ ਪਵਾ ਲਈ ਆ ਤਾਂ ਸੋਹਣੀ ਲੱਗਦੀ ਭਾਈ।
ਹਾਂ, ਆਹੋ ਸੋਹਣੀ ਲੱਗਦੀ ਆ।
ਇਹਦਾ ਲੋਹੇ ਵਾਲਾ ਕੰਡਾ ਕੱਢਾਂਗੇ ਹੁਣ।
ਆਹੋ।
ਮੈਂ ਤੈਨੂੰ ਇੱਕ ਗੱਲ ਇਹ ਵੀ ਕਹਿਣ ਦਿਆ ਸੀ, ਮੈਂ ਕਿਹਾ ਬੰਦੇ ਦੋ ਤਿੰਨ ਪਾਸੇ ਬਹਿ ਗਏ, ਲੱਗ ਦੂਰ ਜਾ ਕੇ
ਹੂੰ
ਹੂੰ
ਗੱਲਾਂ ਨਹੀਂ ਕਰਦੇ ਉਲਟ ਪੁਲਟ,
ਹੂੰ
ਅੱਛਾ
ਇੱਥੇ ਕੀ ਆ ਇਦਾਂ ਉਦਾਂ।
ਅੱਛਾ, ਕਹ ਪਿੰਡਾ ਪਿੰਡ ਹੀ ਲੈ ਕੇ ਆਂਦਾ ਕਿ ਜੋ ਕੁਛ ਵੀ ਆ, ਕਹਿ ਹੋਰ ਪਾਸੇ ਆ ਕਿਤੇ।
ਉਹ ਤੇ ਗੱਲ ਵਾ, ਆਪ ਤੇ ਆਉਣਾ ਨਹੀਂ ਕਿਤੇ, ਭੈਣ ਦੀ ਆ, ਸਾਨੂੰ ਵੀ ਨਹੀਂ ਦੇ ਕੇ ਜਬ ਦੇਖ ਹੁੰਦੇ ਆ, ਇਹ ਕਾਹਤੋਂ ਆ ਗਏ
ਆਹੋ ਗੱਲ ਨਾ ਹੋ।
ਅੱਛਾ,
ਨਾ। ਉਹ ਤੇ ਗੱਲ ਵਾ।
ਚੱਲ ਕੋਈ ਨਾ, ਉਹਨਾਂ ਨੂੰ ਸੱਦ ਲੈਣਾ ਸੀ, ਉੱਥੇ ਖਲੋਤੇ ਸੀ।
ਆ ਜਾਓ ਉਹਨਾਂ ਨੂੰ ਕਹਿ ਉਹਨਾਂ ਪੀਂਡੀ ਚ ਮਾਰ ਲਿਆ
ਚੱਲ ਮਾਰ ਲਿਆ ਆਵਾਜ਼।
ਆਇਓ ਕਟਾਰੀ ਇੱਥੇ।
ਨਾਲ।
ਤੇ ਨਾਲੇ ਆਪਾਂ ਇਹਨੂੰ ਵੀ ਵੀਲ ਵੀਲ ਪਾਉਣ ਲੱਗੇ ਆ, ਤੇ ਉਹ ਵੀ ਦੱਸਿਓ ਕਮੈਂਟ ਕਰਕੇ ਕਿਵੇਂ ਵਧੀਆ ਲੱਗੇ। ਪਵਾ ਲਿਆਉਣੇ ਆ, ਸੁੱਖਾ ਕਹਿੰਦਾ ਬਸ ਥੋੜੇ ਕੁ ਦਿਨਾਂ ਤੱਕ।
ਬਸ ਬਸ।
ਨਾ ਹੋ
ਬਾਕੀ ਉੱਦਾਂ ਇਦਾਂ ਕਰਾਂਗੇ, ਗੱਡੀ ਦੀਆਂ ਕਲਿੱਪਾਂ ਪਾਵਾਂਗੇ ਵਿੱਚ ਇਹਦੇ, ਕਿੱਦਾਂ ਦੀਆਂ ਲੱਗਦੀਆਂ ਜਾਂਦੀਆਂ, ਤੇ
ਹੂੰ
ਹਾਂ
ਬਾਕੀ ਵੀਡੀਓ ਬਣਾਵਾਂਗੇ ਇੰਸਟਾਗ੍ਰਾਮ ਤੇ ਪਾਉਣ ਨੂੰ।
ਨਹੀਂ ਚੱਲ
ਹੂੰ ਕੋਈ ਨੀ।
ਨਾ ਹੋ। ਤੇ ਇੱਕ ਦਿਨ ਮੈਂ ਕਿਹਾ ਆਪਾਂ ਤੇਲ ਨਹੀਂ ਪਵਾਇਆ ਸੀ ਪੰਪ ਤੋਂ, ਪਿਛਲਾ ਵਲੋਗ ਪਾਇਆ ਸੀ ਹਨਾ, ਤੇ ਉਹਨਾਂ ਦੇ ਕਮੈਂਟ ਆਏ, ਕਹਿੰਦਾ ਹਜ਼ਾਰ ਦਾ ਤੇਲ ਪਵਾ ਕੇ ਤੇ ਕਹੀ ਜਾਂਦਾ ਟੈਂਕੀ ਫੁੱਲ ਆ।
ਹਾਂ ਹੂੰ ਅੱਛਾ,
ਮੈਂ ਭਰਾਵਾ ਹਜ਼ਾਰ ਦਾ ਵੀ ਨੀ ਗਾ ਪਵਾਇਆ, ਪੰਜ ਸੌ ਦਾ ਪਵਾਇਆ ਸੀ ਤੇਲ।
ਹਜ਼ਾਰ ਦਾ ਥੋੜੀ ਪੰਜ ਸੌ ਦਾ ਪਵਾਇਆ ਈ।
ਸਾਡੇ ਪੱਲੇ ਭਰਾਵਾ ਨੂੰ ਕਾ ਕੁਛ ਹੈ ਵੀ ਨੀ ਗਾ।
ਅੱਛਾ, ਬਿਲਕੁਲ ਬਿਲਕੁਲ।
ਆਹੋ, ਪੰਜ ਸੌ ਦਾ ਪਾਇਆ, ਭੁਲੇਖਾ ਲੱਗਾ ਤੈਨੂੰ ਹਜ਼ਾਰ ਰੁਪਏ ਦਾ ਉਹ ਵੀ।
ਆਹੋ, ਸਾਡੇ ਭਰਾਵਾ ਨੂੰ ਕਾ ਪੱਲੇ ਕੁਛ ਵੀ ਨੀ ਗਾ, ਸਾਡੇ ਕੋਲ ਤੇਲ ਪੈਂਦਾ ਹੀ ਨੀ ਗਾ।
ਆਹੋ,
ਗੱਡੀਆਂ ਹੁਣ ਕਿ ਤੇਲ ਤੋਂ ਬਿਨਾਂ ਹੀ ਆਈਆਂ ਵਾ ਇੱਥੇ।
ਪਾਣੀ ਪਾ ਕੇ ਲੈ ਆਉਂਦੀਆਂ।
ਪਾਣੀ 'ਚ ਹੀ ਲੈ ਜਾਂਦੀਆਂ।
ਹੂੰ
ਨਹੀਂ, ਮੈਂ ਇੱਕ ਦਿਨ ਸੁੱਖੇ ਵਲੋਗ ਪਾਇਆ ਸੀ ਤੇ ਉਦੋਂ ਮੈਂ ਕਰਾਈ ਸਕਾਰਪੀਓ ਦੀ ਟੈਂਕੀ ਫੁੱਲ, ਤੇ ਕਮੈਂਟ ਇੱਕ ਨੇ ਕੀਤਾ, ਕਹਿੰਦਾ ਪਵਾਇਆ ਤੂੰ ਹਜ਼ਾਰ ਦਾ ਤੇਲ ਆ, ਤੂੰ ਲੋਕਾਂ ਨੂੰ ਦੱਸਣ ਦਿਆ ਵਾ ਫੁੱਲ ਕਰਾਤੀ।
ਹੂੰ ਹੂੰ ਹੂੰ
ਮੈਂ ਨਹੀਂ ਭਰਾਵਾ, ਅਸੀਂ ਹਜ਼ਾਰ ਦਾ ਵੀ ਨਹੀਂ ਸੀ ਪਵਾਇਆ, ਅਸੀਂ ਪੰਜ ਸੌ ਦਾ ਹੀ ਪਵਾਇਆ ਸੀ।
ਅੱਛਾ, ਆ ਗਏ। ਹਾਂ
ਆਹੋ, ਨਹੀਂ ਸਹੀ ਗੱਲ ਆ।
ਸਹੀ ਆ ਨਾ?
ਪਤਾ ਗੱਲ ਕੀ ਸੁੱਖਿਆ, ਆਪਾਂ ਕਹੀ ਕਿ ਹਾਂ ਆਪਾਂ ਕਿਸੇ ਨੂੰ ਗੱਲ ਕੀਤੀ ਕੋਈ ਵੀ
ਕਈ
ਯਾਰ, ਅਸੀਂ ਕਿਹੜਾ ਕਿਸੇ ਨੂੰ ਸ਼ੋਅ ਕਰਨਾ ਜਾਂ ਕਿਸੇ ਨੂੰ ਕੰਪੇਅਰ ਕਰਨਾ।
ਆਹੋ ਸ਼ੋਅ ਕਰਨ ਦੇ ਨਾਲੇ ਭਲਾ ਪੰਜ ਸੌ ਦਾ ਵੀ, ਚੱਲ ਪੰਜ ਸੌ ਦਾ ਵੀ ਪਵਾ ਲਾ ਤੇ ਫਿਰ ਕੀ ਹੋ ਜਾਣਾ,
ਬਿਲਕੁਲ। ਹਾਂ
ਗੱਲ ਤੇ ਇਹ ਆ,
ਘੁੰਮਣਾ ਤਾਂ ਆਪਾਂ ਹੀ ਆ।
ਉਹ ਚੱਲ ਕਈ ਜਾਂਦੇ ਉੱਥੇ ਕੀ ਆ ਉਹ ਤੇ ਮੈਂ
ਬਿਲਕੁਲ ਬਿਲਕੁਲ।
ਤਿੰਨੇ ਗੱਡੀਆਂ ਨਾ ਕਿ ਤਿੰਨਾਂ ਦੀ ਐਵਰੇਜ ਉਨੀ ਕੀ ਆ, ਕਿਸੇ ਦੀ ਵੀ ਨਹੀਂ ਇੰਨੀ ਹੈਗੀ ਗੀ।
ਸਹੀ ਗੱਲ ਆ।
ਚੱਲ ਕੋਈ ਨਾ, ਬਾਕੀ ਚੱਲ ਆਪਾਂ ਗਾਂ ਵਧੀਆ ਹੀ ਪਾਉਣੇ, ਆਪਾਂ ਕਿਹਾ ਹੁਣ ਗਾਂ ਵਲੋਗ ਪਾਈ ਜਾਣੇ ਆ
ਬਿਲ
ਹੁਣ ਬਸ ਸਿੱਟੀ ਤੁਰੀ ਰੱਖਣੇ ਆ।
ਹਨਾ।
ਬਿਲਕੁਲ।
ਤੇ ਉਹ ਬੰਦੇ ਆਪਣੇ ਉੱਧਰ ਹੀ ਬਹਿ ਗਏ ਆ।
ਉਹ ਫੇ ਬੈਠੇ, ਮੈਂ ਤੁਸੀਂ ਬੈਠੋ ਕੋਈ ਨਾ, ਉਹਨਾਂ ਨੂੰ ਮੈਂ ਬੈਠੋ ਫੇ ਤੁਸੀਂ ਆਹੋ।
ਹੈਂ? ਅੱਛਾ, ਚਲੋ ਉਹਦਾ ਲੋਕੇਸ਼ਨ ਵਧੀਆ ਹੁੰਦੀ ਖੂਹ ਤੇ ਆ ਨਾ।
ਉਹ ਨਹੀਂ, ਮੈਂ ਆਪ ਮੋਟਰ ਵਾਲਾ ਸਗੋਂ ਸਹੀ ਆ।
ਲੋਕੇਸ਼ਨ ਤੇ ਵਧੀਆ ਹੀ ਆਉਣੀ ਆ।
ਮੈਂ ਹੁਣ ਇੱਧਰ ਆ ਕੇ ਗਾਂ ਮੌਸਮ ਵਧੀਆ ਆਏ ਨਾ ਤੇ ਸਹੀ ਆ।
ਆਹੋ ਆ ਨਾ।
ਬ- ਜਿੱਦਾਂ ਹੁਣ ਨਾ ਗਾਂ ਸਿਆਲ ਸੁਲ ਮਾੜਾ ਮੋਟਰ ਤੇ ਆ ਗਏ। ਮੈਂ ਤਾਂ ਹੀ ਕਹਿਣਾ ਨਾ ਇੱਥੇ ਇੱਕ ਮਤਲਬ ਲਿਆ ਕੇ ਪੂਰਾ ਸੈਟਅਪ ਥੋੜਾ ਜਿਹਾ ਬਣਾ ਕੇ ਰੱਖੋ ਹਨਾ।
ਮੈਂ ਵੀ ਇਹੋ ਸੋਚਣ ਦਾ ਕੁਛ ਬਣਾ ਲਈਏ,
ਨਹੀਂ ਨਹੀਂ, ਮੈਂ ਇਹੋ ਸੁੱਖੇ ਹੁਣ ਸੋਚਣ ਦਿਆ ਗਾਂ ਸਿਆਲ ਆ ਜਾਣੇ ਆ, ਆਪਾਂ ਇਦਾਂ ਕਰਿਆ ਕਰਨਾ, ਇੱਥੇ ਆ ਜਾਣਾ ਕਰਨਾ, ਇੱਥੇ ਖੱਤਾ ਇੱਕ ਦੋ ਦਿਨ ਖਾਲੀ ਹੁੰਦਾ ਵਾ ਤੇ ਆਪਾਂ ਇੱਥੇ ਬਹਿ ਕੇ ਵਧੀਆ ਨਾਲ।
ਆਹੋ,
ਕਿਸੇ ਦਿਨ ਉਹ ਵੀ ਕੱਢਣਾ ਵਿੱਚ ਖੱਤੇ ਵਾਲਾ ਵੀ ਨਾ, ਲੋਕੀ ਕਹਿ ਦਿੰਦੇ ਵੀ ਘੁੰਮਦੀਆਂ ਹੈਗੀਆਂ ਨਹੀਂ ਗੀਆਂ, ਉਹ ਵੀ ਕਿਸੇ ਦਿਨ
ਕਿਹੜਾ ਖੱਤੇ 'ਚ ਘੁਮਾਉਣੀਆਂ ਕਿਹੜੀਆਂ
ਖੱਤੇ 'ਚ ਤੇ ਹੁਣੇ ਘਮਾਉਣ, ਪਰ ਝੋਨੇ ਨਾ ਪਾਣੀ ਨਹੀਂ ਹੈਗਾ, ਨਹੀਂ ਤੇ ਹੁਣੇ ਘੁਮਾ ਲੈਣੇ।
ਘੁਮਾਵਾਂਗੇ। ਝੋਨੇ ਆ ਨਾ ਗੱਲ ਤੇ।
ਘੁੰਮਣੀਆਂ ਹੀ ਨਹੀਂ ਇੱਥੇ ਆ ਨਾ, ਗੱਲ ਤੇ ਇਹ ਆ।
ਉਹੀ ਨਾ, ਪੈਲੀ ਵੱਖਰੀ ਹੋਣੀ ਚਾਹੀਦੀ ਹੈ।
ਹੂੰ ਚੱਲ ਕੋਈ ਨਾ, ਉਹ ਵੀ ਘੁਮਾ ਦਾਂਗੇ ਕਿਸੇ ਟਾਈਮ।
ਹੋਰ ਨਾਲੇ
ਪਰ ਮੈਂ ਇੱਕ ਗੱਲ ਦੇਖਾਂ, ਨਾਈ ਆਪਣਾ ਗੇਰੀ ਪਾ ਗਿਆ ਈ।
ਕੀ ਹੋਇਆ?
ਮੈਂ ਕਿਹਾ, ਮੈਂ ਉਹਨੂੰ ਸਪੈਸ਼ਲ ਕਿਹਾ, ਮੈਂ ਆਪਾਂ ਜਾਣਾ ਹੀ ਆ।
ਹੂੰ
ਬੰਦਾ ਵੇਲਾ ਮੈਨੂੰ ਕਹਿੰਦਾ ਨਹੀਂ ਇਦਾਂ ਉਦਾਂ। ਮੈਂ
ਤੂੰ ਪਤਾ ਗੱਲ ਤਾਂ ਉਹਨੇ ਕਿਹਾ ਦੂਜਾ ਗਿਆ ਪਿਆ ਨਾ।
ਅੱਛਾ।
ਆਹੋ।
ਹੈ ਨੀ ਗਾ ਦੂਜਾ?
ਦੂਜਾ ਗਿਆ ਪਿਆ ਕਿਤੇ, ਉਹ ਤਾਂ ਕਰਕੇ ਨਹੀਂ ਆਇਆ ਹੁਣ, ਉੱਥੇ ਰਸ਼ ਹੋਣਾ ਨਾ ਕੰਮ ਦਾ।
ਅੱਛਾ।
ਆਹੋ।
ਚੱਲ ਕੋਈ ਨਾ।
ਨਾ ਉਹ ਤਾਂ ਗੱਲ ਆ।
ਬਾਕੀ ਗਰਮੀ ਵੀ ਬਹੁਤ ਆ ਨਾ।
ਬਹੁਤ ਆ ਯਾਰ।
ਹੂੰ।
ਆਈਫੋਨ ਦੀ ਲੀਡ ਪਈ ਗੱਡੀ ਆ ਤੁਹਾਡੇ ਵਾਲੀ ਚ?
ਮੇਚ ਨਹੀਂ ਪਿਆ ਹੋਣਾ ਵਾ।
ਨਹੀਂ ਪਿਆ, ਚਾਰਜ ਪਿਆ ਵਾ ਇਹ ਚ।
ਦੇਖਿਆ ਅਨਲੌਕ ਹੀ ਆ ਗੱਡੀ, ਅਨਲੌਕ ਹੀ ਹੋਣੀ ਆ।
ਤੇ ਬਾਕੀ ਕੋਈ ਗੱਲ ਕਹਿਣੀ ਹੋਵੇ ਤੂੰ ਹੁਣ?
ਗੱਲ ਕੋਈ ਨਹੀਂ, ਬਾਕੀ ਜੋ ਮੈਂ ਲੋਕੀ ਗੱਲਾਂ ਕਰੀ ਜਾਂਦੇ ਆ, ਸਾਹਮਣੇ ਆਪਾਂ ਹੈਗੇ ਆ।
ਆਹੋ।
ਹਨਾ।
ਨਾਲੇ ਜਿੰਨੇ ਵੀ ਗੱਲ ਕਹਿਣੀ ਆ ਨਾ ਮੇਰਾ ਵੀਰ ਸੱਦਾ।
ਪਹਿਲੀ ਗੱਲ ਆਪਾਂ ਆਪਣਿਆਂ ਨੂੰ ਕਦੀ ਨਹੀਂ ਗੱਲ ਕੋਈ ਸੁਣਾਈ।
ਹਾਂ, ਤੇਰੇ ਆਪਣੇ ਆ ਤੇ ਉਹਨਾਂ ਨਾਲ ਆਪਣੀ ਇੱਕ ਗੱਲ ਹੀ ਆ।
ਕਈ ਬੰਦਿਆਂ ਨੇ ਬੜੀਆਂ ਜਨਾਨੀਆਂ ਵਰਗੂ ਵਿੱਚ ਕਈ ਕੁਛ ਕੀਤਾ।
ਕੀਤੀਆਂ, ਮੈਨੂੰ ਪਤਾ ਗੱਲਾਂ ਬਹੁਤ ਕੀਤੀਆਂ ਕਿਸੇ ਬੰਦੇ ਕੋਲੋਂ ਜਾ ਕੇ, ਇਹਨਾਂ ਨਾਲ ਯਾਰੀ ਨਾ ਰੱਖੇ।
ਹਾਂ।
ਜ਼ੋਰ ਤੇ ਫੁੱਲ ਲੱਗਾ ਸੀ ਬੰਦੇ ਦਾ, ਇਹਨਾਂ ਦੀ ਯਾਰੀ ਟੁੱਟ ਹੀ ਜਾਵੇ।
ਹੂੰ। ਆਹੋ।
ਜ਼ੋਰ ਕਿਆ ਘੱਟ ਲੱਗਾ ਉਹਦਾ, ਪਰ ਗੱਲ ਤਾਂ ਫੇਰ ਉੱਥੇ ਹੀ ਆ ਆਪਾਂ ਕਿਹੜਾ ਸਹੀ ਆ, ਫੇਰ ਇਕੱਠੇ ਹੀ ਆ।
ਸਹੀ ਗੱਲ ਆ। ਹੂੰ।
ਉਹ ਸੋਚਦੇ ਕਿਤੇ ਇਦਾਂ ਹੋ ਜਾਊਗਾ ਗੱਲਾਂ ਬਾਤਾਂ ਕਰਕੇ ਤੇ ਇਹ ਫਿੱਕ ਪੈ ਜਾਊਗੀ।
ਮੈਂ ਸੁੱਖੇ ਉਹਨਾਂ ਨੇ ਫੇਰ ਵੇਖਿਆ ਨਾ, ਫੇਰ ਇਕੱਠੇ ਹੀ ਆ ਤੇ ਫੇਰ ਕੀ ਸੋਚੂਗੇ ਹੁਣ?
ਹਾਂ। ਉਹਦੇ ਉਹ ਹੀ ਜਾਣਦੇ ਭਰਾਵਾ, ਹੁਣ ਕੀ ਕਹਿ ਸਕਦੇ ਆ।
ਨਹੀਂ ਭਰਾਵਾ, ਉਹ ਸਹੀ ਆ।
ਹਾਂ ਹਾਂ ਹੀ ਗਲਤ ਆ।
ਗੱਲ ਇਹ ਆ, ਗਲਤੀ ਆਪਾਂ ਸੀ, ਉਹ ਬੰਦੇ ਸਹੀ ਆ ਸਾਰੇ।
ਆਹੋ।
ਚਲੋ।
ਨਾਲੇ ਆਪਾਂ ਯਾਰ ਛੱਡ, ਆਪਾਂ ਕਹਿਣਾ ਕਾਤੋਂ ਜੋ ਆਹੋ, ਜੋ ਅਗਲਾ ਵਧੀਆ ਵਾ।
ਵਾਰ ਵਾਰ ਕਾ ਤੂੰ ਇੱਕੋ ਗੱਲ ਦਾ ਨਾ ਕਹੀ ਜਾਣਾ ਉਹਦੇ ਬਾਰੇ, ਆਪਣੀਆਂ ਆਪਾਂ ਆਪਣੇ ਹਿਸਾਬ ਨਾਲ, ਤੂੰ ਆਪਣੇ ਹਿਸਾਬ ਨਾਲ।
ਛੱਡੋ ਛੱਡੋ ਗਾਂਹ ਆਪਣਾ ਨਾ ਬਿਲਕੁਲ ਦੇਖੋ ਗਾਂਹ
ਹੂੰ ਆਪਾਂ ਆਪਣਾ ਗਾਂ ਸੋਚੀ, ਆਪਾਂ ਇੱਕੋ ਚੀਜ਼ ਤੇ ਥੋ ਬੈਠੇ ਰਹਿਣਾ
ਗਾਂਹ ਵਧੋ,
ਆਹੋ।
ਨਾ। ਆਹੋ।
ਗਾਂਹ ਕੋ ਸੋਚੋ।
ਹੁਣ ਗਾਂ ਤਾਂ ਸੋਚਦੇ ਆ, ਸੋਚਿਆ ਤਾਂ ਬਹੁਤ ਕੁਛ, ਹੁਣ ਬਾਹਰ ਰੱਬ ਦੀ ਮਿਹਰ ਹੋਈ ਜਾਵੇ ਗਾਂ ਚੀਜ਼ਾਂ।
ਹੁਣ ਬਾਕੀ ਮੈਂ ਤੈਨੂੰ ਕਹਾਂ ਇੱਕ ਗੱਡੀ ਖਿਲਾਰ ਦਿੰਨੇ ਆ ਤੇ ਦੋ ਗੱਡੀਆਂ ਘੁਮਾ ਕੇ ਉਹ ਵਿੱਚ ਉਦਾਂ ਕਲਿੱਪਾਂ ਕੱਢ ਲਾ।
ਉਹ ਕੱਢ ਲੈਣੇ। ਤੇ ਬਾਕੀ ਆਪਣੇ ਉਹ ਬੰਦੇ ਤਾਂ ਨਹੀਂ ਇੱਥੇ ਆਏਗੇ, ਉਹ ਮਾਰੇ ਸੰਗਦੇ ਆ, ਕਹਿੰਦੇ ਅਸੀਂ ਵਿੱਚ ਨਹੀਂ ਗਾ ਆਉਣਾ ਕੋਈ ਗੱਲ ਕਰਕੇ। ਤੇ ਮੈਂ ਚੱਲ ਫੇਰ ਆਈਂ ਬਣਾ ਲੈਨੇ ਆ ਵਲੋਗ ਤੇ ਤੂੰ ਹੀ ਫੇਰ ਬਵੋ। ਤੇ ਬਾਕੀ ਹੁਣ ਬਣਾਈਏ ਰੀਲਾਂ ਤੇ ਫੇਰ ਬਾਕੀ ਦੇਖਦੇ ਆ।
ਰੀਲਾਂ ਤੇ ਇੱਕ ਅੱਧੀਆਂ ਵਲੋਗ ਬਲੌਗ 'ਚ ਵੀ ਕੱਢਦੇ ਆ ਨਾ,
ਹਾਂ।
ਹਾਂ, ਕਿੱਦਾਂ?
ਵਲੋਗ 'ਚ ਵੀ ਕੱਢਦੇ ਵਿੱਚ।
ਆਹੋ, ਆਪਾਂ ਆਪਾਂ ਉਹ ਚ ਕਰ ਲਿਆ।
ਹਾਂ, ਤੇ ਚੱਲ ਬਾਕੀ ਮਿਲਦੇ ਆ।
ਪਹਿਲਾਂ
ਕਿੰਨਾਂ ਨੂੰ ਸੁਣਾਈਆਂ ਨਾ ਗੱਲਾਂ ਮੇਰਾ ਵੀਰ, ਉਹ ਬੰਦੇ ਹੈਗੇ ਆ ਆਪਣੇ ਨਾਲ ਕਿੱਦਾਂ ਉਹਨਾਂ ਗਲਤ ਗੁਲਤ ਗੱਲਾਂ ਵਾਹਵਾ ਕੀਤੀਆਂ ਵਾ, ਤੇ ਉਹ ਗੱਲਾਂ ਕਰਕੇ ਆਪਾਂ ਇਹ ਚੀਜ਼ ਕਹੀ। ਉੱਦਾਂ ਪਹਿਲੇ ਨੰਬਰ ਤੇ ਆਪਾਂ ਇਹ ਚੀਜ਼ 'ਚ ਪੈਣਾ ਨਹੀਂ ਚਾਹੁੰਦੇ ਸੀ ਕਦੀ। ਆਪਾਂ ਕਿਸੇ ਨੂੰ ਗੱਲ ਸੁਣਾਈ ਆ ਨਾ, ਸੁਣਾਈਆਂ ਤਾਂ ਵਾ ਗੱਲ ਉਹ ਸੋ ਹਾਂ,
ਪੱਲੇ ਬਹੁਤ ਕੁਛ ਵਾ, ਕਿੰਨਾ ਕੁ ਵੀ ਹੈਗਾ ਠੀਕ ਆ, ਉਨਾ ਕੁ ਬਹੁਤ ਵਾ,
ਕਿੰਨਾ ਕਿ ਰੱਬ ਨੇ ਦਿੱਤਾ ਬਹੁਤ ਵਧੀਆ ਵਾ, ਕਿੰਨਾ ਕੁ ਪੱਲੇ ਹੈਗਾ ਸਾਡੇ, ਵਧੀਆ ਗੱਲ ਆ ਹਨਾ।
ਬਹੁਤ ਵਧੀਆ ਵਾ।
ਤੇ ਨਾਲੇ ਬਾਈ ਆਪਾਂ ਚਲੋ ਇਹ ਅੱਜ ਦਾ ਵਲੋਗ ਹੀ ਆਪਾਂ ਇਦਾਂ ਦਾ ਪਾਉਣ ਲੱਗੇ, ਗਾਂ ਆਪਾਂ ਪਾਉਣ।
ਗਾਂਹ ਆਪਾਂ ਸਾਰੀਆਂ ਫਿਰ ਗੱਲਾਂ ਚੰਗੀਆਂ ਹੀ ਪਾਉਣੇ, ਹੁਣ ਨੀ ਆਪਾਂ ਕਿਸੇ ਨੂੰ ਗੱਲ ਸੁਣਾਉਣੀ ਜਾਂ ਕਿਸੇ ਨੂੰ ਕਹਿਣਾ, ਇਹਦਾ ਜਵਾਬ ਵੀ ਨਹੀਂ ਦੇਣਾ ਭਲਾ ਕੀ ਮਰਜੀ।
ਹਾਂ ਹਾਂ, ਨਹੀਂ ਹੁਣ ਕਿਸੇ ਦਾ ਜਵਾਬ ਵੀ ਨਹੀਂ ਦੇਣਾ ਕਿੰਨਾ ਕਮੈਂਟਾਂ 'ਚ। ਤੇ ਬਾਕੀ ਹੁਣ ਕੱਢੀਏ ਫੇਰ ਰੀਲਾਂ।
ਰੀਲਾਂ ਕੱਢੀਏ। ਹੁਣ ਸੁੱਖੇ ਮੈਂ ਪਤਾ ਕੀ ਗੱਲ ਕਹਿਣ ਦਾ ਤੈਨੂੰ, ਗੱਡੀ ਥਾਰ ਲਈ ਅੱਗੇ, ਫੋਰਚੂਨ ਲਈ ਸੈਂਟਰ 'ਚ ਤੇ ਸਕਾਰਪੀਓ ਲਈ ਪਿੱਛੇ, ਤੇ ਇੱਥੋਂ ਨਾ ਇੱਧਰਲੀ ਸਾਈਡ ਤੋਂ ਜਾ ਕੇ ਪਿੱਛੋਂ ਵੀਡੀਓ ਬਣਾਵਾਂਗੇ, ਉੱਤੋਂ ਪਈ ਤੋਂ ਚਾਰਦੀਆਂ ਹਨਾ ਇਦਾਂ।
ਹਾਂ। ਹੂੰ। ਹੂੰ। ਚਲੋ ਏਦਾਂ ਕਰ ਲਓ।
ਉਹ ਉਧਰਲੀ ਸਾਈਡ ਤੋਂ ਵੀਡੀਓ ਬਣਾ ਦੇ,
ਤੀਜੇ 'ਚ ਬਣਾਵਾਂ।
ਤੂੰ ਵੇਖ ਲਈ ਜਿਆਦੀਆਂ ਕਵਰ ਕਿੱਥੇ ਆਉਂਦੀਆਂ ਵਾ।
ਸੁਖੇ ਲੈ ਵੀ ਮਿੱਤਰ, ਵਲੋਗ ਤੇ ਅੱਜ ਆਪਾਂ ਬਣਾਤਾ ਈ ਓ। ਤੇ ਬਾਕੀ ਤੁਸੀਂ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਕਿਵੇਂ ਗੱਡੀਆਂ ਤੁਹਾਨੂੰ ਤਿੰਨੇ ਵਧੀਆ ਲੱਗੀਆਂ ਜਾਂ ਨਹੀਂ। ਤੇ ਬਾਕੀ ਦੇਖਿਓ, ਤੇ ਬਾਕੀ ਕਰਦੇ ਆ ਗੱਡੀ 'ਚ ਗੱਲਾਂ।
ਤੇ ਉਹ ਵਧੀਆ ਬਣੀ ਗਈ ਰੀਲ?
ਨਾ ਸਹੀ ਆ, ਬਣ ਗਈ।
ਚੈੱਕ ਵਧੀਆ ਕਿੰਨੀ
ਹੈਂ?
ਦਾਦਾ ਕਰਾਂਗੇ। ਕੁੜਤਾ ਪਜਾਮਾ ਚਾਚਾ ਕਹਿੰਦਾ ਪੱਠੇ ਲੈਣ ਅੱਗੇ ਪਾ ਕੇ ਆਉਣਾ ਕਰਨਾ।
ਨਹੀਂ ਕੋਈ ਚਿੰਤਾ ਨਹੀਂ, ਹੁਣ ਕਦੋਂ ਅਗਲੀ ਵਾਰੀ ਆਵਾਂਗੇ ਤੈਨੂੰ ਦੱਸ ਕੇ ਆਵਾਂਗੇ ਚਾਚਾ।
ਮੈਂ ਕਾਲੀ ਕੁਲੀ ਕਰਕੇ ਆਉਂਗਾ।
ਦੇਖ ਲੱਗਦੀਆਂ ਨਾ ਘੈਂਟ ਚਾਚਾ। ਵੇਖ ਗੱਡੀਆਂ ਇੱਧਰ ਵੇਖ ਬਈਏ, ਬਈਏ ਵੇਖ, ਜਾ ਵਿੱਚ ਜਾ ਤੈਨੂੰ ਦਿਖਾਵਾ, ਜਾਂ ਭੱਜ ਜਾ ਵਿੱਚ ਵੇ। ਗੱਡੀ ਦੇ ਗੱਡੀ ਦੇ ਵੀਲ ਜਿੱਡਾ ਹੀ ਆ,
ਖੋਲਦੀ ਨਹੀਂ ਮੈਂ।
ਵੀਲ ਦੇ ਲਾਗੇ। ਹਾਂ ਵੇ ਮੁੰਡਾ ਤੇ ਲੱਗਦਾ ਹੀ ਘੈਂਟ।
ਉਹ ਟੌਰ ਨਾ ਗੱਡੀ ਦਾ ਹੱਥ। ਮੈਂ ਨਹੀਂ ਰੱਖਣਾ। ਉਹ ਪੱਲੀ ਦੇਖੋ। ਮੇਰਾ ਬਲੌਗ ਬਣਾ ਦੇ।
ਹਾਂ ਸਹੀ ਆ।
ਬਸ ਆਈ ਆ
ਗਰਮੀ ਬੜੀ ਲੱਗਣ ਦੀ।
ਨਾ, ਉਹ ਗਰਮੀ ਤੇ ਹੈਗੀ ਆ। ਫੋਨ ਤੇਰਾ ਬੰਦ ਹੋਈ ਜਾਂਦਾ ਵਾ, ਵੀਡੀਓ ਆਪੇ ਬੰਦ ਕਰ ਦਿੰਦਾ ਵਾ।
ਉਹ ਧੁੱਪ ਕਰਕੇ ਹੋਣਾ ਵਾ।
ਪਤਾ ਨਹੀਂ।
ਉਹਦੇ ਪਿੰਡੋਂ ਹੁਣ ਚੱਲੇ ਘਰ, ਤੇ ਮੈਂ ਕਿਹਾ ਚੱਲੀਏ ਘਰੇ ਹੁਣ। ਬਾਕੀ ਆਪਾਂ ਅੱਜ ਵਲੌਗ ਕੱਢ ਲਿਆ ਵਾ, ਰੀਲਾਂ ਬਣਾ ਲੀਆਂ ਵਾ, ਪਾ ਪੂ ਕੇ ਅੱਜ ਫਿਨਿਸ਼ ਕਰਦੇ ਆ। ਸਪਰੇਅ ਬੰਦੇ ਕਰੀ ਜਾਂਦੇ ਆ। ਮੈਂ ਕਿਹਾ ਸੁਲਤਾਨਪੁਰ ਤੇ ਆਪਾਂ ਅੱਗੇ ਪਹੁੰਚ।
ਤੇ ਵੀਰ ਗਾਏ ਸੀ।
ਵੀਰ ਆਏ ਤਾਂ ਹੁਣ ਸੁੱਖੇ ਉਤਰੀਏ ਫਿਰ।
ਉਤਰਨਾ ਹੀ ਪੈਣਾ।
ਚਲੋ ਵੀ ਉਤਰੀ ਘਰ ਵੀ ਹੁਣ ਲੋਕ। ਗੱਡੀ ਗੱਡੀ ਤਾਂ ਉਹ ਵੀ ਧਵਾਉਣ ਵਾਲੀ ਹੋ ਗਈ ਆ। ਤੈਨੂੰ ਮੈਂ ਕਦੋਂ ਦਾ ਕਹਿੰਦੇ ਗੱਡੀ ਅੱਗੇ ਕੱਢ, ਅੱਗੇ ਕੱਢ। ਬਾਕੀ ਇੱਥੇ ਸੁਲਤਾਨਪੁਰ ਆ ਕੇ ਰੁਕੇ ਆ ਦਸ ਕੁ ਮਿੰਟ, ਤੇ ਹੁਣ ਆਪਾਂ ਰੁਕ ਕੇ ਤੇ ਫਿਰ ਆਪਾਂ ਟਾਈਮ ਨਾਲ ਨਿਕਲਦੇ ਆ ਘਰ ਜਾ ਕੇ ਗੱਡੀ ਗੁੱਡੀ ਵੀ ਧਵਾਉਣੀ ਨੂੰ ਇੱਕ ਵਾਰੀ।
ਘਰ।
ਮੈਂ ਤਾਂ ਸੁੱਖਾ ਆਉਨੇ ਬਾਜ। ਸੁੱਖੇ, ਮੈਂ ਉਹਨੂੰ ਕਿਹਾ ਵੀ ਤੂੰ ਜਾ ਘਰ, ਠੀਕ ਆ, ਤੇ ਆਈ ਜਾਉਨੇ ਆ ਬਾਜ।
ਆ ਯਾਰ। ਹਾਂ ਹਾਂ।
ਲੈ ਵੀ ਘਰ ਤੇ ਗਈ ਆਪਾਂ ਪਹੁੰਚ, ਤੇ ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ ਤੇ ਬਾਕੀ ਪਾਵਾਂਗੇ ਅਗਲਾ। ਤੇ ਨਾਲੇ ਆਪਾਂ ਕਿੰਨੂ ਗੱਲ ਅੱਜ ਦੇ ਵਲੋਗ 'ਚ ਹੀ ਆਪਾਂ ਕਿਹਾ ਜੋ ਕੁਛ ਕਿਹਾ, ਹੁਣ ਗਾਂਹ ਦੇ ਵਲੋਗ 'ਚ ਆਪਾਂ ਕੁਛ ਨਹੀਂ ਕਹਿਣਾ। ਹੁਣ ਜੋ ਕਹਿੰਦਾ ਕੋਈ ਕਹੀ ਜਾਵੇ, ਆਪ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਨਾਲੇ ਮੇਰਾ ਵੀਰ ਕਿਰੇ ਆਪਣੇ ਨਾਲ ਪੱਕੇ ਰਹਿੰਦੇ, ਉਹ ਬੰਦੇ ਨਾ ਇਹ ਚੀਜ਼ ਸੋਚਣਗੇ ਤਾਂ ਸਾਨੂੰ ਕਹਿਣ ਦੇ ਆ ਮੇਰੇ।